ਦੁਬਾਰਾ ਬੋਲੋ, ਦੁਬਾਰਾ ਨਾਮ ਬੋਲੋ।
ਕੀ ਨਾਮ ਜੀ?
ਅਮਰਜੀਤ।
ਕੀ ਹੋਇਆ ਸੀ ਬੇਟੇ ਨੂੰ?
ਬੇਟਾ ਇਦਾਂ ਹੀ ਢਿੱਲਾ ਹੀ ਰਿਹਾ, 2 ਦਿਨ ਹੀ ਰਿਹਾ ਵਾ, 2-3 ਦਿਨ ਰਿਹਾ, ਤੀਸਰੇ ਦਿਨ ਇੱਥੋਂ ਟੈਸਟ ਕਰਾਏ ਆ ਤੇ ਇੱਥੋਂ ਫਿਰ ਅਸੀਂ ਸਾਨੂੰ ਅੰਮ੍ਰਿਤਸਰ ਚੱਲ ਦਿੱਤਾ ਮਹਿਤੇ ਵਾਲਿਆਂ ਨੇ।
ਕੀ ਦੱਸਿਆ ਫਿਰ ਡਾਕਟਰ ਨੇ ਤੁਹਾਨੂੰ? ਕੀ ਹੋਇਆ ਸੀ ਇਹਨਾਂ ਨੂੰ?
ਉਹਨੂੰ ਆਂਦੇ, ਸਾਨੂੰ ਆਂਦੇ ਅੰਮ੍ਰਿਤਸਰ ਲੈ ਜਾਓ ਇਹਨੂੰ, ਅਸੀਂ ਫਿਰ ਅੰਮ੍ਰਿਤਸਰ ਲੈ ਗਏ।
ਮਾਤਾ ਜੀ, ਇਹਨਾਂ ਦੇ ਪਿਤਾ ਦੀ ਡੈਥ ਕਦੋਂ ਦੀ ਹੋਈ?
ਇਹਨਾਂ ਦੀ ਹੋਈ ਆ ਵਾਹਵਾ ਚਿਰ ਦੀ ਹੋਈ ਆ, ਇਹਨਾਂ ਦੇ ਲਈ ਤੇ ਨਿਆਣੇ ਚਿਰੋਂ ਇਹ ਹੋਏ ਆ।
ਹੁਣ ਪਰਿਵਾਰ ਚ ਕੌਣ ਕੌਣ ਰਹਿ ਰਿਹਾ ਇੱਥੇ?
ਅਸੀਂ ਇਹ ਦੋਵੇਂ ਤਿੰਨੇ ਹੀ ਆ।
ਫਿਰ ਰੋਟੀ ਕਿੱਦਾਂ ਚੱਲਦੀ ਤੁਹਾਡੀ?
ਹੁਣ ਰੋਟੀ ਇਦਾਂ ਹੀ।
ਕਿਉਂਕਿ ਕਮਾਉਣ ਵਾਲਾ ਜਿਹੜਾ ਘਰ ਦਾ।
ਆਹ ਤੋ ਇਦਾਂ ਹੀ ਹੁਣ ਕੋਈ ਦੇ ਦੂ ਜਾਂਦਾ ਵਾ ਤੇ ਖਾ ਲਈਦੀਆਂ।
ਮਾਤਾ ਜੀ, ਬੱਚੇ ਕਿੱਦਾਂ ਪਾਲੇ, ਹਾਲਾਤ ਯਾਦ?
ਬੱਚੇ ਮੈਂ ਬਹੁਤ ਔਖੇ ਪਾਲੇ ਭਾਜੀ, ਮੇਰੇ ਬੱਚੇ ਉਹਨਾਂ ਤੇ ਇੰਨੇ ਮੈਂ 10-10 ਰੁਪਈਏ ਤੇ ਦਿਹਾੜੀ ਲਾ ਕੇ ਮੈਂ ਪਾਲੇ।
ਜਦੋਂ ਛੋਟੇ ਛੋਟੇ ਪਾਲੇ ਤੇ ਹੁਣ ਉਹਨੂੰ ਬਿਮਾਰੀ ਲੱਗ ਗਈ ਤੇ ਕਿੱਦਾਂ ਲੱਗਦਾ ਮਨ ਦੇ ਵਿੱਚ?
ਬਹੁਤ ਔਖਾ ਲੱਗਦਾ, ਰਾਤ ਨੀਂਦ ਨਹੀਂ ਆਉਂਦੀ ਤੇ।
ਕਿਉਂਕਿ ਕਿੱਥੇ ਤੁਸੀਂ ਉਹਦੇ ਸਿਰ, ਉਹਨੇ ਤੁਹਾਨੂੰ ਖਵਾਉਣੀ ਸੀ ਪਰ ਤੁਸੀਂ ਉਹਨੂੰ ਖਵਾ ਰਹੇ ਹੋ।
ਹੁਣ ਅਸੀਂ ਉਹਨੂੰ ਦਏ ਆ।
ਪਰ ਕੀ ਕਹਿਣਾ ਚਾਹੁੰਦੇ ਦਾਨੀ ਸੱਜਣ ਨੂੰ?
ਇਹੋ ਚਾਹੀਦਾ ਮੇਰੇ ਪੁੱਤ ਨੂੰ ਰਾਜੀ ਹੋ ਜੇ ਸਹੀ, ਮੇਰਾ ਪੁੱਤ ਰਾਜੀ ਹੋ ਜੇ।
ਕਿੰਨਾ ਚਿਰ ਹੋ ਗਿਆ ਇਦਾਂ ਨੂੰ?
2 ਮਹੀਨੇ ਹੋ ਗਏ।
ਜੀ।
ਕੀ ਹੋਇਆ ਸੀ ਤੁਹਾਨੂੰ?
ਬੁਖਾਰ ਚੜਿਆ ਬਸ ਸਿਰ ਨੂੰ, ਉਸ ਤੋਂ ਬਾਅਦ ਹਸਪੀਟਲ 'ਚ ਚਲ ਗਏ। ਉੱਥੇ ਉਹਨਾਂ ਨੇ ਫਿਰ ਟੈਸਟ ਟੁਸਟ ਕੀਤੇ। ਪਹਿਲਾਂ ਇਨਫੈਕਸ਼ਨ ਹੀ ਕਹਿੰਦੇ, ਫਿਰ ਹੌਲੀ ਹੌਲੀ ਬਾਅਦ ਗੁਰਦਿਆਂ ਦੇ ਵਿੱਚ ਆ ਗਏ। ਫਿਰ ਉਹਨਾਂ ਘਰ ਭੇਜਤਾ, ਕਹਿੰਦੇ ਘਰ ਚਲ ਜਾਓ। ਪੈਸੇ ਚਾਹੀਦੇ ਉੱਥੇ ਲੱਗਣੇ, ਪੈਸੇ ਹੈ ਨਹੀਂ, ਹੁਣ ਖਤਮ ਹੋ ਗਏ।
ਪਰ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਬਿਲਡਿੰਗ ਦਾ ਕੰਮ ਕਰਦਾ, ਦੁਕਾਨ ਤੇ ਹੀ ਕੰਮ ਕਰਦਾ।
ਵਿਆਹ ਨੂੰ ਥੋੜਾ ਚਿਰ ਹੋਇਆ ਤੁਹਾਨੂੰ?
ਹਾਂਜੀ, ਵਿਆਹ ਨੂੰ ਅਜੇ 5-6 ਮਹੀਨੇ ਹੋਏ ਜੀ।
ਪਰ ਕੀ ਕਹਿਣਾ ਚਾਹੁੰਦੇ ਦਾਨੀ ਸੱਜਣਾ ਨੂੰ?
ਇਹੀ ਹੈ ਕਿ ਬਸ ਇਲਾਜ ਕਰਾ ਦੇਣ, ਹੋਰ ਕੋਈ ਕੁਝ ਨਹੀਂ ਚਾਹੀਦਾ ਇਹਨੂੰ।
ਆਪਣਾ ਕੋਈ ਫੋਨ ਨੰਬਰ ਦੁਬਾਰਾ ਬੋਲ ਦਿਓ।
73409 71130।
ਘਰ ਕਿੱਦਾਂ ਚੱਲਦਾ ਫਿਰ?
ਘਰ ਇਦਾਂ ਹੀ ਟਾਈਮ ਪਾਸ ਹੀ ਹੋਣ ਡਿਆ ਜੀ।
ਕਿਉਂਕਿ ਇੱਕ ਬਿਮਾਰੀ ਹੈ, ਦੂਸਰੇ ਨੇ ਰੋਟੀ ਖਾਣੀ ਹੈ ਤੇ ਕਮਾਉਣ ਵਾਲਾ ਕੋਈ ਨਹੀਂ ਹੈਗਾ ਘਰ ਦੇ ਵਿੱਚ।
ਹਾਂਜੀ, ਇਦਾਂ ਹੀ ਬਸ ਟਾਈਮ ਪਾਸ ਹੀ ਹੋਣ ਡਿਆ ਜੀ।
ਬਾਬੂ ਜੀ, ਕੀ ਸੁਪਨੇ ਆਪਣੀ ਜ਼ਿੰਦਗੀ 'ਚ, ਕੀ ਬਣਨਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਘਰ ਵਾਸਤੇ?
ਘਰ ਬਾਰ ਇਹੀ ਆਪਣਾ ਘਰ ਹੀ ਚਲਾਉਣਾ ਜਿਵੇਂ ਬਸ ਠੀਕ ਹੋ ਗਏ ਤੇ ਆਪਣਾ ਚਲੋ ਅੱਗੇ ਵਧੀਆ ਚੱਲਣ ਡਿਆ ਸੀ, ਰੋਟੀ ਪਾਣੀ ਘਰ ਦਾ ਚੱਲੀ ਉੱਦਾਂ ਹੀ ਚੱਲੀ ਜਾਵੇ ਬਸ, ਹੋਰ ਕੁਝ ਨਹੀਂ ਚਾਹੀਦਾ।
ਵਿਆਹ ਦੇ ਚਾਅ ਤਾਂ ਸਾਰੇ ਬਿਮਾਰੀ 'ਚ ਲੱਗ ਗਏ।
ਹਾਂਜੀ ਭਾਈ।
ਓਕੇ। ਵਾਹਿਗੁਰੂ ਜੀ, ਕੀ ਨਾਮ ਆ? ਇਹ ਬੱਚਾ ਜਿਹੜਾ ਬਿਮਾਰ ਹੈ, ਇਹਦਾ ਨਾਮ ਕੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਨਾਮ ਗੁਰਪ੍ਰੀਤ ਸਿੰਘ ਹੈ, ਪਿੰਡ ਬੂੜੇ ਨੰਗਲ ਹੈ।
ਤੇ ਇਹ 2 ਮਹੀਨਿਆਂ ਤੋਂ ਬਿਮਾਰ ਹੈ। ਪਹਿਲਾਂ ਅੰਮ੍ਰਿਤਸਰ ਹਸਪੀਟਲ ਰਿਹਾ ਸੀ ਮਹੀਨਾ ਡੇਢ ਮਹੀਨਾ ਤੇ ਹੁਣ ਘਰੇ ਹੈ। ਤੇ ਵੀਰ ਕਾਫੀ ਬਿਮਾਰ ਹੋ ਗਿਆ ਤੇ ਇਹ ਇੱਕ ਕੱਲਾ ਕੱਲਾ ਹੀ ਮਾਂ ਦਾ ਪੁੱਤ ਹੈ ਤੇ ਇੱਕ ਇਹਨਾਂ ਦੀ ਭੈਣ ਹੈ ਵੱਡੀ, ਉਹ ਵਿਆਹੀ ਹੋਈ ਹੈ। ਤੇ ਅਸੀਂ ਦਾਨੀ ਸੱਜਣਾਂ ਨੂੰ ਇਹੀ ਅਪੀਲ ਬੇਨਤੀ ਕਰਦੇ ਹਾਂ ਕਿ ਚੈਨਲ ਰਾਹੀਂ ਜਿੱਥੋਂ ਤੱਕ ਵੀ ਇਹ ਵੀਡੀਓ ਜਾਵੇ ਤੇ ਦਾਨੀ ਸੱਜਣ ਇਸ ਲੋੜਵੰਦ ਦੀ ਜਿਹੜੀ ਬਾਂਹ ਜ਼ਰੂਰ ਫੜਨ, ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਉਪਦੇਸ਼ ਇਹੀ ਹੈ ਕਿ ਆਪਣੀ ਕਿਰਤ ਕਮਾਈ ਚੋਂ ਆਪਾਂ ਦਸਵੰਧ ਕੱਢ ਕੇ ਉਹਨਾਂ ਲੋੜਵੰਦਾਂ ਤੱਕ ਪਹੁੰਚਾਇਆ ਕਰੀਏ ਜਿਹੜੇ ਲੋੜਵੰਦ ਹੀ ਵਾਕਿਆ ਲੋੜਵੰਦ ਹਨ। ਤੇ ਕਿਉਂਕਿ ਆਪਾਂ ਜਿੰਨਾ ਵੀ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਚੰਗੇ ਕਰਮਾਂ ਵਾਸਤੇ ਲਾਵਾਂਗੇ, ਉਹ ਦਸਵੰਧ ਹੈ ਜਿਹੜਾ ਸਾਡਾ ਵਾਧਾ ਫੁੱਲਦਾ ਹੈ। ਕਿਉਂਕਿ ਆਪਾਂ ਹੋਰ ਵੀ ਬਹੁਤ ਥਾਂ ਬਹੁਤੇ ਖਰਚੇ ਕਰਦੇ ਹਾਂ ਤੇ ਜਿਹੜਾ ਗਰੀਬ ਦੀ ਬਾਂਹ ਫੜਨੀ ਹੈ, ਉਹਦੇ ਵਾਸਤੇ ਵੀ ਆਪਾਂ ਆਪਣੀ ਜਿਹੜੀ ਕਿਰਤ ਕਮਾਈ ਹੈ ਉਹਦੇ ਵਿੱਚ ਉਹ ਦਸਵੰਧ ਕੱਢਿਆ ਕਰੀਏ। ਤੇ ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ 2-3 ਦਿਨ ਹੋ ਗਏ ਸੀ, ਅਸੀਂ ਬਾਰ-ਬਾਰ ਫੋਨ ਕਰਕੇ ਇਹਨਾਂ ਨੂੰ ਬੇਨਤੀਆਂ ਕਰਕੇ ਤੇ ਆਪਣੇ ਗ੍ਰਹਿ ਵਿਖੇ ਸੱਦਣਾ ਕੀਤਾ ਹੈ, ਕਿਉਂਕਿ ਲੋੜਵੰਦ ਪਰਿਵਾਰ ਦੀ ਜਿਹੜੀ ਵੀਡੀਓ ਬਣ ਕੇ ਤੇ ਸੰਸਾਰ ਤੱਕ ਪਹੁੰਚਦੀ ਹੋ ਜਾਵੇ ਕਿ ਲੋੜਵੰਦ ਪਰਿਵਾਰ ਦੀ ਕੋਈ ਨਾ ਕੋਈ ਬਾਂਹ ਫੜ ਲਵੇ, ਕਿਉਂਕਿ 2 ਮਹੀਨੇ ਹੋ ਗਏ ਆ ਇਹ ਜਿਹੜਾ ਨੌਜਵਾਨ ਹੈ ਇਹ ਮੰਜੇ ਤੇ ਪਿਆ ਆ। ਇਹਦੀ ਮਾਤਾ ਵਿਚਾਰੀ ਪਹਿਲਾਂ ਆਮ ਲੋਕਾਂ ਦੇ ਘਰਾਂ ਵਿੱਚ ਜਾਂਦੀ ਸੀ ਕੰਮ ਕਰਨ, ਉਹ ਵੀ 2 ਮਹੀਨੇ ਤੋਂ ਘਰੇ ਹੀ ਬੈਠੀ ਹੋਈ ਹੈ, ਕਿਉਂਕਿ ਘਰ ਵਿੱਚ ਆਵਾਜਾਈ ਹੈ, ਲੋਕੀ ਪਤਾ ਲੈਣ ਵਾਸਤੇ ਵੀ ਆਉਂਦੇ ਨੇ, ਰਿਸ਼ਤੇਦਾਰਾਂ ਦੀ ਵੀ ਆਵਾਜਾਈ ਹੈ। ਤੇ ਮਾਤਾ ਜੀ ਵੀ ਕੰਮਕਾਰ ਛੱਡ ਕੇ ਘਰੇ ਬੈਠੇ ਨੇ ਤੇ ਨੌਜਵਾਨ ਵੀ ਬਿਮਾਰ ਸੀ ਜਿਹੜਾ, ਉਹ ਵੀ ਘਰੇ ਬੈਠਾ ਹੈ। ਹੁਣ ਕਾਫੀ ਤੌਰ ਦੇ ਉੱਤੇ ਜਿਹੜੀ ਸਮਰੱਥਾ ਸੀ ਉਹ ਪੈਸੇ ਦੀ ਵੀ ਘਟ ਗਈ ਹੈ, ਰਾਸ਼ਨ ਦੀ ਵੀ ਘਟ ਗਈ ਹੈ। ਤੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਜਿੰਨਾ ਜਿੰਨਾ ਵੀ ਕਰ ਸਕਦੇ, ਜੇ ਮਾਇਆ ਦੇ ਸਕਦੇ ਮਾਇਆ ਦੇ ਜੋ, ਜੇ ਤੁਸੀਂ ਆਪਣੀ ਕਿਰਤ ਕਮਾਈ ਚੋਂ ਕੱਢ ਕੇ ਦਸਵੰਧ ਰਾਸ਼ਨ ਦੀ ਭੇਟਾ ਕਰਨੀ ਹੈ ਤੇ ਰਾਸ਼ਨ ਵੀ ਇਹਨਾਂ ਤੱਕ ਪਹੁੰਚਦਾ ਕਰ ਦਿਓ, ਕਿਉਂਕਿ ਘਰ ਦੇ ਜਿਹੜੇ ਹਾਲਾਤ ਨੇ ਹੁਣ 0% ਤੇ ਪਹੁੰਚ ਚੁੱਕੇ ਨੇ। ਤੇ ਸਾਰੇ ਹੀ ਦਾਨੀ ਸੱਜਣਾਂ ਦਾ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਜਿਹੜੇ ਦਾਨੀ ਸੱਜਣ ਇਹਨਾਂ ਤੱਕ ਪਹੁੰਚ ਕਰਨਗੇ। ਇਹ ਹੁਣ ਘਰ ਵਿੱਚ ਮਾਂ ਪੁੱਤ ਹੈ ਤੇ ਇੱਕ ਇਹਨਾਂ ਦੀ ਸਿੰਘਣੀ ਹੈ। ਥੋੜਾ ਹੀ ਸਮਾਂ ਹੋਇਆ ਆਨੰਦ ਕਾਰਜ ਨੂੰ, 5-6 ਮਹੀਨੇ ਹੋਏ ਨੇ ਤੇ ਇੱਕਦਮ ਹੀ ਬਿਮਾਰੀ ਤੇ ਆਣ ਕੇ ਘੇਰ ਲਿਆ ਏ। ਤੇ ਆਪ ਜੀ ਸਾਰੇ ਹੀ ਦਾਨੀ ਸੱਜਣਾਂ ਨੂੰ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਤੁਹਾਡੇ ਤੱਕ ਇਹ ਵੀਡੀਓ ਚੈਨਲਾਂ ਰਾਹੀਂ ਪਹੁੰਚਣੀ ਹੈ ਤੇ ਤੁਸੀਂ ਵੀਰ ਦੀ ਜ਼ਰੂਰ ਮਦਦ ਕਰਿਓ। ਤੇ ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਵੀਰ ਤੱਕ ਪਹੁੰਚ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।